Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹਲਕਾ ਕਾਦੀਆਂ ਅਧੀਨ ਪੈਂਦੇ ਪਿੰਡ ਕਾਹਨੂੰਵਾਨ ਦੇ ਸੰਤ ਜੋਸਫ ਚਰਚ ਵਿੱਚ ਪੈਰਿਸ਼ ਪ੍ਰੀਸਟ ਤੇ ਡੀਨ ਰੈਵ ਫਾਦਰ ਵਿਲੀਅਮ ਸਹੋਤਾ ਦੀ ਅਗਵਾਈ ਵਿੱਚ ਸਮੂਹ ਈਸਾਈ ਭਾਈਚਾਰੇ ਵੱਲੋਂ ਸੰਯੁਕਤ ਤੌਰ ਤੇ ਮੀਟਿੰਗ ਕੀਤੀ ਗਈ। ਸੇਂਟ ਜੋਸਫ ਕੈਥੋਲਿਕ ਚਰਚ ਵਿਖੇ ਪੈਰਿਸ਼ ਪ੍ਰੀਸਟ ਅਤੇ ਡੀਨ ਰੈਵ ਫਾਦਰ ਵਿਲੀਅਮ ਸਹੋਤਾ ਦੀ ਅਗਵਾਈ ਹੇਠ ਹੋਈ ਮੀਟਿੰਗ ਵਿੱਚ ਕੈਥੋਲਿਕ ਚਰਚ ਦੇ ਬਿਸ਼ਪ ਅਗਨੈਲੋ ਗ੍ਰੇਸ਼ੀਅਸ ਨੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਮੂਲੀਅਤ ਕੀਤੀ। ਇਸ ਦੌਰਾਨ ਬਿਸ਼ਪ ਅਗਨੈਲੋ ਨੇ ਆਪਣੇ ਸੰਬੋਧਨ ਵਿੱਚ ਹਾਜ਼ਰ ਕ੍ਰਿਸਚਨ ਲੀਡਰਾਂ ਨੂੰ ਕਿਹਾ ਕਿ ਅੱਜ ਤੱਕ ਕ੍ਰਿਸਚਨ ਭਾਈਚਾਰੇ ਨੂੰ ਕਦੀ ਵੀ ਕਿਸੇ ਪਾਰਟੀ ਨੇ ਨੁਮਾਇੰਦਗੀ ਨਹੀਂ ਦਿੱਤੀ, ਜਿਸ ਨਾਲ ਸੱਤਾ ਤੋਂ ਵਾਂਝੇ ਲੋਕ ਆਪਣੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਸੁਲਝਾ ਨਹੀਂ ਸਕੇ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੱਖ ਵੱਖ ਰਾਜਨੀਤਿਕ ਪਾਰਟੀਆਂ ਵਿੱਚ ਸ਼ਾਮਿਲ ਕ੍ਰਿਸਚਨ ਲੋਕ ਸਿਰਫ ਉਸੇ ਪਾਰਟੀ ਨੂੰ ਹੀ ਸਮਰਥਨ ਕਰਨ ਜੋ ਪਾਰਟੀ ਉਹਨਾਂ ਨੂੰ ਨੁਮਾਇੰਦਗੀ ਦਿੰਦੀ ਹੈ। ਇਸ ਦੌਰਾਨ ਫਾਦਰ ਵਿਲੀਅਮ ਸਹੋਤਾ ਨੇ ਵੀ ਸਭ ਨੂੰ ਅਪੀਲ ਕੀਤੀ ਕਿ ਕ੍ਰਿਸਚਨ ਲੀਡਰ ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਪਿਛਲੀਆਂ ਗੱਲਾਂ ਨੂੰ ਭੁੱਲ ਕੇ ਅਗਾਂਹ ਤੋਂ ਆਪਸੀ ਪਿਆਰ ਮੁਹੱਬਤ ਦਾ ਸੰਦੇਸ਼ ਦਿੰਦੇ ਹੋਏ ਅੱਗੇ ਵਧਣ ਅਤੇ ਜਿਸ ਕਿਸੇ ਵੀ ਪਾਰਟੀ ਵਿੱਚ ਹਨ ਉਸ ਪਾਰਟੀ ਕੋਲ ਆਪਣੀ ਨੁਮਾਇੰਦਗੀ ਮੰਗਣ। ਜਿਹੜੀ ਵੀ ਪਾਰਟੀ ਉਹਨਾਂ ਨੂੰ ਨੁਮਾਇੰਦਗੀ ਦਿੰਦੀ ਹੈ ਉਸ ਦਾ ਪੂਰਨ ਸਹਿਯੋਗ ਦੇਣ। ਇਸ ਦੌਰਾਨ ਹਾਜ਼ਰ ਵੱਖ-ਵੱਖ ਕ੍ਰਿਸਚਨ ਲੀਡਰਾਂ ਨੇ ਬਿਸ਼ਪ ਅਗਨੈਲੋ ਅਤੇ ਫਾਦਰ ਵਿਲੀਅਮ ਸਹੋਤਾ ਨੂੰ ਪੂਰਨ ਭਰੋਸਾ ਦਿੱਤਾ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜਿਹੜੀਆਂ ਵੀ ਉਹ ਪਾਰਟੀਆਂ ਵਿੱਚ ਹਨ ਉਹਨਾਂ ਪਾਰਟੀਆਂ ਕੋਲੋਂ ਨੁਮਾਇੰਦਗੀ ਦੀ ਮੰਗ ਕਰਨਗੇ ਅਤੇ ਜਿਹੜੀ ਵੀ ਪਾਰਟੀ ਉਹਨਾਂ ਨੂੰ ਨੁਮਾਇੰਦਗੀ ਦੇਵੇਗੀ ਉਹ ਉਸ ਦਾ ਹੀ ਸਹਿਯੋਗ ਕਰਨਗੇ। ਕਾਹਨੂੰਵਾਨ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ report.
Thank you so much, धन्यवाद। आज सब एक साथ आए हैं। हमेशा हम एकत्रित, let's be united, हमेशा एक साथ। And we move ahead united. Let us be united. हम हमेशा एक साथ होना चाहिए, डिविजन्स नहीं चाहिए। सब हमेशा working together and working. We put our hands to the plow and work.
Christian ਭਾਈਚਾਰਾ ਇਹੋ ਚਾਹੁੰਦੇ ਸਭ ਤੋਂ ਪਹਿਲਾਂ ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਸਭ ਤੋਂ ਇਹ ਦੇਖੀਏ ਕਿ ਕਿਹੜੀ ਪਾਰਟੀ ਦੇ ਕ੍ਰਿਸਚਨ ਭਾਈਚਾਰੇ ਦੇ ਹੱਕ ਦੇ ਵਿੱਚ ਨੇ, ਕਿਹੜੀ ਪਾਰਟੀ ਜਿਹੜੇ ਐਮਐਲਏ ਸੀਟਾਂ ਦਿੰਦੀ ਹੈ, ਕਿਹੜੀ ਪਾਰਟੀ ਐਮਪੀ ਸੀਟਾਂ ਦਿੰਦੀਆਂ ਨੇ। ਅਗਰ ਕੋਈ ਪਾਰਟੀ ਇਸ ਤਰ੍ਹਾਂ ਕਰ ਦਿੰਦੀ ਤੇ ਬਿਸ਼ਪ ਅਗਨੈਲੋ ਜੀ ਜਲਦੀ ਇਹ ਫੈਸਲਾ ਲੈਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਕਰਨਾ। ਵੇਖੋ, ਆਲਰੇਡੀ ਤਾਂ ਅੱਜ ਪੰਜਾਬ ਦੇ ਜਿੰਨੇ ਵੀ ਲੀਡਰ ਨੇ, ਇਹ ਸਾਰੇ ਕੋਈ ਅਕਾਲੀ ਦਲ ਨਾਲ ਜੁੜਿਆ, ਕੋਈ ਜਿਸ ਤਰ੍ਹਾਂ ਮੈਂ ਬੀਜੇਪੀ ਨਾਲ ਜੁੜਿਆ, ਕੋਈ ਕਾਂਗਰਸ ਨਾਲ ਜੁੜਿਆ, ਠੀਕ ਆ। ਆਉਣ ਵਾਲੇ ਸਮੇਂ ਦੇ ਵਿੱਚ ਬਿਸ਼ਪ ਅਗਨੈਲੋ ਜੀ ਆਪਣਾ ਫੈਸਲਾ ਕਰਨਗੇ, ਲੇਕਿਨ ਮੈਂ ਚਾਹੁੰਦਾ ਕਿ ਸੈਂਟਰ ਸਰਕਾਰ ਵੀ ਜਲਦੀ ਨਿਯੁਕਤੀ ਦੇਵੇਗੀ ਸਾਡੇ ਪੰਜਾਬ ਦੇ ਵਿੱਚ ਤੇ ਬਾਕੀਆਂ ਪਾਰਟੀਆਂ ਵੀ ਆਪਣੇ ਬਾਰੇ ਉਹਨਾਂ ਨੂੰ ਆਪਣੇ ਲੀਡਰਾਂ ਬਾਰੇ ਸੋਚਣਾ ਚਾਹੀਦਾ।
ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਜਿਹੜੀ ਕੀਤੀ ਗਈ ਹੈ ਫਾਦਰ ਵਿਲੀਅਮ ਜੀ ਦੇ ਅਗਵਾਈ ਦੇ ਵਿੱਚ ਕਾਹਨੂੰਵਾਨ ਦੇ ਵਿੱਚ ਧਰਤੀ ਤੇ, ਜਿਹਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਸਾਡੇ ਧਾਰਮਿਕ ਲੀਡਰ ਬਿਸ਼ਪ ਅਗਨੈਲੋ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਔਰ ਦੁੱਖ ਦਰਦ ਇਹ ਸੀਗਾ ਕਿ ਲੰਮੇ ਸਮੇਂ ਤੋਂ ਪਾਰਟੀਆਂ ਨੇ, ਜੋ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਕੋਈ ਕ੍ਰਿਸਚਨਾਂ ਵਾਸਤੇ ਕੋਈ ਵੈਲਿਊਏਬਲ ਜਿਹੜੇ ਅਹੁਦੇ ਆ, ਉਹ ਅਜੇ ਤੱਕ ਨਹੀਂ ਦਿੱਤੇ। ਔਰ ਕ੍ਰਿਸਚਨਾਂ ਦੀ ਇੰਨੀ ਵੋਟ ਹੋਣ ਦੇ ਬਾਵਜੂਦ, ਡਿਸਾਈਡਿੰਗ ਵੋਟ ਹੋਣ ਦੇ ਬਾਵਜੂਦ, ਸਰਕਾਰਾਂ ਨੂੰ ਬਣਾਉਣਾ, ਸਰਕਾਰਾਂ ਨੂੰ ਹਟਾਉਣਾ ਕ੍ਰਿਸਚਨਾਂ ਦੇ ਹੱਥ ਵੱਸ ਬਹੁਤ ਵੱਡਾ ਇੱਕ ਇਹਨਾਂ ਦਾ ਯੋਗਦਾਨ ਰਹਿੰਦਾ ਹੈ। ਪਰ ਫਿਰ ਵੀ ਪਾਰਟੀਆਂ ਜਿਹੜੀਆਂ ਜਦੋਂ ਸਰਕਾਰਾਂ ਆ ਜਾਂਦੀਆਂ, ਉਹਦੇ ਵਿੱਚ ਨੁਮਾਇੰਦਗੀਆਂ ਨਹੀਂ ਦਿੰਦੀਆਂ, ਕ੍ਰਿਸਚਨਾਂ ਨੂੰ ਨਹੀਂ ਮੰਨਦੀਆਂ। ਉਸ ਖਾਸ ਤੌਰ ਤੇ ਉਸ ਗੱਲ ਨੂੰ ਵਿਸ਼ੇਸ਼ ਤੌਰ ਤੇ ਏਜੰਡਾ ਬਣਾ ਕੇ ਅੱਜ ਦੀ ਡਿਸਕਸ਼ਨ ਕੀਤੀ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਜੋ ਵੀ ਪਾਰਟੀ ਦੀ ਸਪੋਰਟ ਹੋਊਗੀ ਕ੍ਰਿਸਚਨਾਂ ਵੱਲੋਂ, ਉਸੇ ਪਾਰਟੀ ਦੀ ਹੋਊਗੀ ਜਿਹੜਾ ਕ੍ਰਿਸਚਨਾਂ ਨੂੰ ਵੀ ਬਰਾਬਰ ਦਾ ਮਾਣ ਦਊਗਾ।
ਜੋ ਮਸੀਹ ਆਗੂ ਹਨ, ਇਕਜੁੱਟ ਹੋ ਕੇ ਜੋ ਕੰਮ ਕਰਨ ਅਤੇ ਸਾਡੇ ਮਸੀਹ ਆਗੂ ਵੱਖ-ਵੱਖ ਸਰਕਾਰਾਂ ਦੇ ਵਿੱਚ ਵੀ ਜੋ ਨੁਮਾਇੰਦਗੀਆਂ ਸੰਭਾਲ ਰਹੇ ਹਨ, ਕੰਮ ਕਰ ਰਹੇ ਹਨ ਤੇ ਸਾਡੀਆਂ ਸ਼ੁਭਕਾਮਨਾਵਾਂ ਹਨ ਮੇਰੀਆਂ ਖਾਸ ਕਰਕੇ ਕਿ ਆਪਣੀ ਕ੍ਰਿਸਚਨ ਕਮਿਊਨਿਟੀ ਜੋ ਪੰਜਾਬ ਦੇ ਵਿੱਚ ਹੈ, ਪੰਜਾਬ ਸਟੇਟ ਦੇ ਵਿੱਚ, ਉਹਨੂੰ ਡਿਵੈਲਪਮੈਂਟ ਕਰਨ ਦੇ ਲਈ, ਉਹਨਾਂ ਦੀ ਮਦਦ ਕਰਨ ਦੇ ਲਈ ਸਾਡੇ ਜੋ ਮਸੀਹ ਆਗੂ ਹਨ ਮਦਦ ਕਰਨ ਅਤੇ ਸਰਕਾਰਾਂ ਦੇ ਵਿੱਚ ਵੀ ਆਪਣਾ ਯੋਗਦਾਨ ਪਾਉਣ ਅਤੇ ਆਪਣੇ ਜੋ ਵਿਸ਼ਵਾਸ ਵਿੱਚ ਵੀ ਅੱਗੇ ਵਧਣ। ਭਾਵੇਂ ਕਿ ਸਾਡੇ ਕ੍ਰਿਸਚਨ ਆਗੂ ਵੱਖ-ਵੱਖ ਡਿਨੋਮੀਨੇਸ਼ਨ, ਵੱਖ-ਵੱਖ ਚਰਚਾਂ ਦੇ ਨਾਲ ਜੁੜੇ ਹੋਏ ਹਨ, ਤਾਂ ਮੈਂ ਇਹਨਾਂ ਆਪਣੇ ਭਰਾਵਾਂ ਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਵੀ ਦਿੰਦਾ ਹਾਂ ਔਰ ਬੇਨਤੀ ਕਰਦਾ ਹਾਂ ਕਿ ਪੰਜਾਬ ਦੇ ਵਿੱਚ ਸਾਰੇ ਹੀ ਮਸੀਹ ਆਗੂ ਇੱਕ ਹੋ ਕੇ ਕੰਮ ਕਰਨ। We all should be united together ਤੇ ਖੁਦਾ ਦੇ ਲਈ ਅਸੀਂ ਅੱਗੇ ਕੰਮ ਕਰੀਏ। ਫੈਸਲਾ ਲਿਆ ਗਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰੇ ਦੁਬਾਰਾ ਫਿਰ ਇਸ ਤਰ੍ਹਾਂ ਦੀਆਂ ਮੀਟਿੰਗਾਂ ਜਾਰੀ ਰੱਖਾਂਗੇ ਅਤੇ ਆਪਣੀ ਕ੍ਰਿਸਚਨ ਕਮਿਊਨਿਟੀ ਦੇ ਲਈ ਕੰਮ ਕਰਾਂਗੇ।